ਇੱਕ ਪਾਸੇ ਨਗਰ ਨਿਗਮ ਮੇਅਰ ਦੇ ਵੱਲੋਂ ਲੋਕਾਂ ਦੇ ਘਰਾਂ ਤੋਂ ਕੂੜਾ ਚੱਕਣ ਦੇ ਲਈ ਦਰਜਨ ਤੋਂ ਵੱਧ ਟਰੈਕਟਰ ਟਰਾਲੀਆਂ ਨੂੰ ਦਿਖਾਈ ਹਰੀ ਝੰਡੀ ਤੇ ਦੂਜੇ ਪਾਸੇ ਸ਼ਹਿਰ ਦੇ ਕੁਝ ਨਿਵਾਸੀ ਕੂੜਾ ਚੱਕਣ ਦੇ ਬਦਲੇ ਦਿੱਤੇ ਗਏ ਆਪਣੇ ਪੈਸਿਆਂ ਨੂੰ ਵਾਪਸ ਕਰਵਾਉਣ ਲਈ ਮੇਅਰ ਨੂੰ ਦੇਣ ਪਹੁੰਚੇ ਮੰਗ ਪੱਤਰ। ਕਿਹਾ, ਜਦੋਂ ਕੂੜਾ ਨਹੀਂ ਚੱਕਿਆ ਜਾਂਦਾ ਤਾਂ ਸਾਡੇ ਪੈਸੇ ਕੀਤੇ ਜਾਣ ਰਿਫੰਡ। ਤੁਸੀਂ ਦੇਖ ਰਹੇ ਹੋ ਤਸਵੀਰਾਂ ਮੇਅਰ ਦਫ਼ਤਰ ਵਿੱਚ ਪਹੁੰਚੇ ਸ਼ਹਿਰ ਨਿਵਾਸੀਆਂ ਦੀਆਂ, ਜਿਨ੍ਹਾਂ ਵੱਲੋਂ ਆਪਣੇ ਕੂੜੇ ਦੇ ਦਿੱਤੇ ਪੈਸੇ ਰਿਫੰਡ ਕਰਨ ਦੀ ਮੰਗ ਕੀਤੀ।
ਮੇਰਾ ਨਾਮ ਵਨੀਤਾ ਰਾਣੀ ਹੈ।
ਹਾਂਜੀ, ਕੀ ਕਹਿਣਾ ਚਾਹੋਗੇ ਤੁਸੀਂ ਅੱਜ ਇੱਥੇ ਆਏ ਹੋ?
ਸਰ, ਇਹੀ ਕਹਿਣਾ ਚਾਹਾਂਗੇ ਕਿ ਆ ਜਿਹੜੇ ਗਾਰਬੇਜ ਡਿਪਾਰਟਮੈਂਟ ਵਾਲੇ ਹੈਗੇ, ਇਹਨਾਂ ਦੀਆਂ ਟਰਾਲੀਆਂ ਇਹ ਕਹਿ ਲਓ ਕਿ ਮਹੀਨੇ ਦੇ ਵਿੱਚ ਮੁਸ਼ਕਿਲ ਨਾਲ ਦੋ ਜਾਂ ਤਿੰਨ ਦਿਨ ਹੀ ਆਉਂਦੀਆਂ ਨੇ, ਅਤੇ ਪਿੱਛੇ ਜਿਹੇ ਇਹਨਾਂ ਦੀ ਲਾਸਟ ਦੀਵਾਲੀ ਦੇ ਨੇੜੇ ਇਹਨਾਂ ਦੀਆਂ ਹੜਤਾਲਾਂ ਨਹੀਂ ਮੁੱਕੀਆਂ। ਜੇ ਸਟਾਰਟ ਹੋਈਆਂ ਤਾਂ ਇਹਨਾਂ ਦੀ ਮੁਸ਼ਕਿਲ ਨਾਲ ਦੋ ਜਾਂ ਤਿੰਨ ਦਿਨ ਆਉਂਦੀਆਂ ਮਹੀਨੇ ਦੇ ਵਿੱਚ ਟਰਾਲੀਆਂ। ਕਾਲ ਕਰੇ ਤੋਂ ਬਿਨਾਂ ਇਹ ਟਾਈਮ 'ਤੇ ਉੱਪੜਦੇ ਨਹੀਂ ਹੈਗੇ ਹੈ। ਇਹਨਾਂ ਨੂੰ ਕਾਲ ਕਰਨੀ ਪੈਂਦੀ ਹੈ, ਫਿਰ ਇਹ ਆ ਜਾਂਦੇ ਆ, ਨਹੀਂ ਤਾਂ ਫਿਰ ਇਹ ਬੰਦ ਕਰ ਦਿੰਦੇ ਆਉਣਾ ਜਾਣਾ ਇਹ।
ਹੁਣ ਕਿੰਨੇ ਟਾਈਮ ਤੋਂ ਨਹੀਂ ਆ ਰਹੇ?
ਸਰ, ਕਾਫੀ ਟਾਈਮ ਹੋ ਗਿਆ, ਪੰਦਰਾਂ ਵੀਹ ਦਿਨ ਹੋ ਗਏ ਇਹਨਾਂ ਨੇ ਬੰਦ ਕਰ ਰੱਖਿਆ ਕੂੜਾ ਚੱਕਣਾ।
ਤੁਸੀਂ ਪਬਲਿਕ ਨੂੰ ਕੀ ਕਹਿਣਾ ਚਾਹੋਗੇ?
ਸਰ, ਪਬਲਿਕ ਨੂੰ ਇਹੀ ਕਹਿਣਾ ਚਾਹਾਂਗੇ ਕਿ ਇਸ ਦੇ ਵਾਸਤੇ ਆਵਾਜ਼ ਚੁੱਕੋ ਭਈ ਅਸੀਂ ਪੈਸੇ ਦਿੰਦੇ ਹਾਂ ਇਸ ਚੀਜ਼ ਦੇ ਕੂੜਾ ਚੁਕਾਉਣ ਦੇ, ਫਿਰ ਵੀ ਪੈਸੇ ਦੇਣ ਤੋਂ ਬਾਵਜੂਦ ਵੀ ਅਗਰ ਇਹ ਸਾਡੇ ਘਰੋਂ ਕੂੜਾ ਨਹੀਂ ਲੈ ਕੇ ਜਾਂਦੇ ਹੈ ਕਿਤੇ, ਜੋ ਵੀ ਅਸੀਂ ਪੈਸੇ ਦੇਣੇ ਉਹ ਸਾਨੂੰ ਵਾਪਸ ਕੀਤੇ ਜਾਣ।
ਇਹ ਤੁਸੀਂ ਅੱਜ ਜਿਹੜਾ ਪੈਸੇ ਰਿਫੰਡ ਦੇ ਲਈ ਲੈਟਰ ਦਿੱਤੀ ਹੈ, ਤੇ ਹੁਣ ਮੇਅਰ ਸਾਹਿਬ ਕੀ ਕਹਿੰਦੇ?
ਹਾਂਜੀ ਸਰ। ਸਰ, ਉਹਨਾਂ ਦੇ ਉਹਨਾਂ ਨੇ ਕਿਹਾ ਕਿ ਅਸੀਂ ਕਰਦੇ ਹਾਂ, ਇਹਦੇ 'ਤੇ ਕਾਰਵਾਈ ਕਰਦੇ ਹਾਂ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਲਵਦੀਪ ਜੀ।
ਹਾਂਜੀ ਸਰ, ਜਿਹੜਾ ਅੱਜ ਇਕੱਠੇ ਹੋਏ ਕੀ ਕਾਰਨ ਕੀ ਹੈ?
ਆਹ ਕੂੜੇ ਦਾ ਜਿਹੜਾ ਗਾਰਬੇਜ ਦੇ ਕਲੈਕਸ਼ਨ ਲੈਂਦੇ ਆ ਤੇ ਕੂੜਾ ਲੈ ਕੇ ਨਹੀਂ ਜਾਂਦੇ ਜੀ, ਉਹਦੇ ਕਰਕੇ ਆਏ ਕਮੇਟੀ ਦਫ਼ਤਰ ਮਹਿਤਾ ਸਾਹਿਬ ਨੂੰ ਮਿਲਣ।
ਕੀ ਕਹਿੰਦੇ ਮਹਿਤਾ ਸਾਹਿਬ?
ਮਹਿਤਾ ਸਾਹਿਬ ਕਹਿੰਦੇ ਕੋਈ ਨਹੀਂ, ਦੇਖਦੇ, ਐਪਲੀਕੇਸ਼ਨ ਰੱਖ ਲਈ ਉਹਨਾਂ ਨੇ।
ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹ ਕਹਿਣਾ ਚਾਹੁੰਦਾ ਵੀ ਜਿਹੜਾ ਕੂੜਾ ਫੈਕਟਰੀ ਹੈ, ਜਿਹਦੇ ਨਾਲ ਨਾਲ ਹੀ ਫੈਕਟਰੀ ਲੱਗ ਗਿਆ, ਇਹਦਾ ਮਤਲਬ ਬਿਜ਼ਨਸ ਕਰਦੀ ਵੀ ਹੈ। ਜਦੋਂ ਤੱਕ ਕਨੈਕਸ਼ਨ ਕਮਰਸ਼ੀਅਲ ਹੈ, ਇਹਦਾ ਮਤਲਬ ਰੋ ਮਟੀਰੀਅਲ ਆਪਾਂ ਨੂੰ ਮੁਫਤ ਚੁਕਾਈ ਜਾਂਦੇ ਹਾਂ, ਚੁਕਾਉਣ ਦੇ ਪੈਸੇ ਆਪਣੇ ਪੱਲਿਓਂ ਦੇਈ ਜਾਂਦੇ ਹਾਂ। ਮੈਂ ਤਾਂ ਇਹ ਬੇਨਤੀ ਕਰਨਾ ਚਾਹੁੰਦਾ ਵੀ ਜੇ ਉਹ ਇੱਕ ਇੰਡਸਟਰੀ ਹੈ ਤਾਂ ਇੰਡਸਟਰੀ ਦਾ ਰੋ ਮਟੀਰੀਅਲ ਮੁਫਤ ਨਹੀਂ ਦੇਣਾ ਚਾਹੀਦਾ। ਹਰ ਇੱਕ ਘਰ ਵਾਲੇ ਨੂੰ ਸੌ ਸੌ, ਦੋ ਸੌ ਦੋ ਸੌ ਰੁਪਈਆ ਕਚਰਾ ਫੈਕਟਰੀ ਤੋਂ ਲੈਣਾ ਚਾਹੀਦਾ ਵੀ ਅਸੀਂ ਤੈਨੂੰ ਰੋ ਮਟੀਰੀਅਲ ਪ੍ਰੋਵਾਈਡ ਕਰਦੇ ਪਏ ਹਾਂ। ਇਸ ਰੋ ਮਟੀਰੀਅਲ ਦੇ ਉੱਤੇ ਕਰੋੜਾਂ ਰੁਪਏ ਫੈਕਟਰੀ ਕਮਾਈ ਕਰਦੀ ਪਈ ਹੈ ਕਚਰਾ ਫੈਕਟਰੀ।
ਜਿਸ ਤਰ੍ਹਾਂ ਦਾ ਰੋ ਮਟੀਰੀਅਲ ਆਪਾਂ ਕਿਸ ਨੂੰ ਮੰਨਦੇ ਆ?
ਆਹ ਰੋ ਮਟੀਰੀਅਲ ਗੱਤਾ ਦਿੰਦੇ ਆ, ਲੋਹਾ ਦਿੰਦੇ ਆ, ਪਲਾਸਟਿਕ ਦਿੰਦੇ ਆ, ਸਭ ਕੁਝ ਘਰਾਂ 'ਚੋਂ ਵੇਸਟ ਹੀ ਜਾਂਦਾ ਉੱਥੇ ਜਿਹੜਾ ਉਹ ਕੱਢ ਲੈਂਦੇ ਆ, ਵੱਖਰਾ ਵੱਖਰਾ ਕਰਕੇ ਸੋਨਾ ਬਣਾ ਕੇ ਵੇਚ ਦਿੰਦੇ ਅੱਗੇ।
ਜੀ। ਤੇ ਪਬਲਿਕ ਨੂੰ ਕੀ ਕਹਿਣਾ ਚਾਹੋਗੇ ਵੀ ਤੁਸੀਂ ਅੱਜ
ਪਬਲਿਕ ਨੂੰ ਮੈਂ ਕਹਿਣਾ ਚਾਹੁੰਦਾ ਵੀ ਪੈਸੇ ਪੂਸੇ ਦੇਣੇ ਕਰ ਦਿਓ ਬੰਦ ਇਹਨਾਂ ਨੂੰ, ਕੂੜੇ ਚੁਕਾਉਣ ਦੇ ਵੀ ਪੈਸੇ ਲਿਆ ਕਰੋ ਇਹਨਾਂ ਨੂੰ ਵੀ ਸਾਡੇ ਤੁਹਾਨੂੰ ਰੋ ਮਟੀਰੀਅਲ ਦਿੰਦੇ ਆ ਤੇ ਰੋ ਮਟੀਰੀਅਲ ਦੇ ਸਾਨੂੰ ਪੈਸੇ ਦਿਓ।
ਜੀ।
ਸਰ, ਅੱਜ ਸਾਡੇ ਨਗਰ ਨਿਗਮ ਵਾਸਤੇ ਬਹੁਤ ਖੁਸ਼ੀ ਦੀ ਗੱਲ ਹੈ ਕਿ ਅੱਜ ਸਾਡੇ ਜਿਹੜੇ ਲਾਏ ਹੋਏ ਅ, ਟਰੈਕਟਰਾਂ ਦਾ ਟੈਂਡਰ ਪੂਰਾ ਹੁੰਦਾ ਤੇ ਅੱਜ ਸਾਡੇ ਕੋਲੇ ਟਰੈਕਟਰ ਵਿਦ ਟਰਾਲੀਆਂ ਪਹੁੰਚ ਚੁੱਕੇ ਹੈ ਤੇ ਹੁਣ ਇਹ ਨਾਲ ਦੀ ਨਾਲ ਫੀਲਡ ਵਰਕ 'ਚ ਸਟਾਰਟ ਹੋ ਜਾਣਗੀਆਂ। ਤੇ ਜਿਹੜਾ ਸਾਡਾ ਮੇਨ ਇਸ਼ੂ ਸੀਗਾ ਸ਼ਹਿਰ ਦਾ ਕੂੜਾ ਕਲੈਕਸ਼ਨ ਹੈ, ਗਾਰਬੇਜ ਕਲੈਕਸ਼ਨ ਦਾ, ਉਹ ਸੋਲਵ ਹੋਣ ਦੀ ਸਾਨੂੰ ਪੂਰੀ ਪੂਰੀ ਉਮੀਦ ਹੈ। ਤੇ ਜਿਹੜੀ ਸਾਡੇ ਇਹ ਪਿੱਛੇ ਅ, ਟਰਾਲੀਆਂ ਉਹ ਹਾਫ ਹਾਫ ਕੀਤੀਆਂ ਹੋਈਆਂ ਆਲਰੇਡੀ, ਗਿੱਲੇ ਵਾਸਤੇ ਅਲੱਗ ਤੇ ਸੁੱਕੇ ਕੂੜੇ ਵਾਸਤੇ ਅਲੱਗ, ਤੇ ਇਹ ਬਹੁਤ ਈਜ਼ੀ ਹੋ ਜਾਊਗਾ ਸਾਡੇ ਗਾਰਬੇਜ ਕਲੈਕਟਰਸ ਵਾਸਤੇ ਵੀ, ਜਿਹੜੇ ਸਾਡੇ ਅ, ਨਗਰ ਨਿਗਮ ਦੇ ਸਫਾਈ ਕਰਮਚਾਰੀ ਹੈ। ਤੇ ਇਹ ਸਾਡੀ ਅ, ਸਫਾਈ ਮੁਹਿੰਮ ਦਾ ਇੱਕ ਪਾਰਟ ਹੈ ਤੇ ਮੈਂ ਆਸ਼ਾ ਕਰਦਾ ਸ਼ਹਿਰ ਵਾਸੀਆਂ ਨੂੰ ਇਹਦਾ ਫਾਇਦਾ ਹੋਊਗਾ ਤੇ ਇਸ ਅ, ਟਰੈਕਟਰ ਟਰਾਲੀਆਂ ਦਾ।
ਕਿੰਨੇ ਟਰੈਕਟਰ ਟਰਾਲੀਆਂ ਹੈਗੀਆਂ ਜੀ?
ਪੰਦਰਾਂ ਨੇ।
ਇਹਦੇ ਨਾਲ ਅਹ, ਕਿੰਨਾ ਕੁ ਬੈਨੀਫਿਟ ਮਿਲੇਗਾ ਸ਼ਹਿਰ ਵਾਸੀਆਂ ਨੂੰ ਇਹਦਾ?
ਇਹਦਾ ਕਾਫੀ ਬੈਨੀਫਿਟ ਮਿਲੂਗਾ ਜੀ, ਗਾਰਬੇਜ ਕਲੈਕਸ਼ਨ ਈਜ਼ੂ ਈਜ਼ੀ ਹੋ ਜੂਗੀ, ਸਮੂਥਨ ਹੋ ਜੂਗੀ।
ਦੋ ਹੋਰ ਆ ਰਹੇ।
ਤੇ ਪੰਦਰਾਂ ਹੁਣ ਹੈਗੀਆਂ ਤੇ ਦੋ ਹੋਰ ਆ ਰਹੀਆਂ, ਸਤਾਰਾਂ ਇਨ ਟੋਟਲ ਹੈ। ਤੇ ਇਹ ਹੁਣ ਜਿਹੜਾ ਸਾਡਾ ਮੁਹਿੰਮ ਅਸੀਂ ਇੱਕ ਦ- ਇੱਕ ਦੋ ਦਿਨ ਪਹਿਲਾਂ ਚਲਾਇਆ ਸੀਗਾ, ਜੋ ਕਿ ਸਫਾਈ ਮੁਹਿੰਮ ਹੈ, ਉਹਦੇ 'ਚ ਹੈਲਪ ਕਰੂਗਾ ਤੇ ਜਲਦ ਤੋਂ ਜਲਦ ਹੁਣ ਆਪਣਾ ਸ਼ਹਿਰ ਸਾਫ਼।